ਸ਼ੀਸ਼ੇ ਦੇ ਮੂਰੇ ਤੇ ਬਾਪੂ ਘੂਰੇ ਬਾਪੂ ਮੈਂ ਹਾਂ ਬਾਪੂ ਇਹ ਬਾਪੂ ਹੈ ਜਿਹੜਾ ਸ਼ੀਸ਼ੇ ਗਿਆਨ ਕਾ ਲਾਉਂਦਾ ਤੇ ਪਿੱਛੇ ਬਾਪੂ ਘੂਰਦਾ 10 ਸਾਲ ਤੋਂ ਹੈ ਗਿਆ ਗੋਡੇ ਦੀ ਪ੍ਰੋਬਲਮ ਪਰ ਮੈਨੂੰ ਡਾਕਟਰ ਨੇ ਵੀ ਕਹਿਆ ਸੀ ਆਪਰੇਸ਼ਨ ਕਰਾ ਲਓ ਮੈਂ ਆਪਰੇਸ਼ਨ ਨਹੀਂ ਕਰਵਾਇਆ ਹੁਣ ਤੱਕ ਮਿਸਤਰੀ ਚੱਲਦੀ ਪਈ ਹੈਗੀ ਹੈ ਜੁਰੂਰ ਤੇ ਅਸੀ ਬਖਸ਼ੇ ਹੋਇਆ ਹਾਂਜੀ ਬਿਲਕੁਲ ਠੀਕ ਹੈ ਬੇਬੇ ਵੀ ਭਾਵਕ ਹੋਏ ਨੇ ਅਸੀਂ ਤੁਹਾਡੇ ਬੁੱਤਾਂ ਵਰਗੇ ਆ ਤੁਸੀਂ ਭਾਵਕ ਨਹੀਂ ਹੋਣਾ ਜਿਹੜੇ ਬੱਚੇ ਇਹ ਕਹਿੰਦੇ ਨੇ ਅਸੀਂ ਬਾਹਰ ਜਾ ਕੇ ਕਮਾਵਾਂਗੇ ਬਾਹਰ ਜਾ ਕੇ ਫਲਸ਼ਾਂ ਸਾਫ਼ ਕਰ ਸਕਦੇ ਨੇ ਇੱਥੇ ਖੜੋ ਕੇ ਆਪਣੀ ਸਾਡਾ ਹੀ ਕੰਮ ਕਰ ਲੈਣਗੇ ਬੇਬੇ ਫਿਰ ਲੜਦੇ ਹੁੰਦੇ ਮਾੜਾ ਮੋੜਾ ਕਦੇ ਚੱਲਦਾ ਪਤਾ ਨਹੀਂ ਅਸੀਂ ਕਿੰਨੀ ਕਮ ਲੜਦੇ ਕਿਤਾ ਜੀ ਮੈਂ ਕਦੇ ਹਿੰਮਤ ਨਹੀਂ ਹਾਰਾਂਗੀ ਜਾ ਤੱਕ ਮੇਰੀ ਜ਼ਿੰਦਗੀ ਹੈਗੀ ਆ ਪਾਪਾ ਉਹ ਖੋ ਚੁੱਕੇ ਨੇ ਅਸੀਂ ਇਸੀ ਦਾ ਸੋਚਦੇ ਆ ਕਿਉਂਕਿ ਮਾਲਕ ਦੀ ਬਹੁਤ ਰਹਿਮ 하기 ਹੈ ਇਕੱਠੇ ਮਿਲ ਕੇ ਕੰਮ ਕਰ ਰਹੇ ਨੇ ਪਾਪੂ ਇਹ ਦੋਨੋਂ ਈ ਮੰਨੂ ਕਹਿ ਰਿਹਾ ਪਾਪੂ ਕੰਮ ਬੰਦ ਕਰ ਦੇ ਤੁਸੀਂ ਪੈਸੇ ਭੇਜਾਂਗੇ ਆ ਪਰ ਸਾਡੇ ਪਰਿਵਾਰਾਂ ਦੇ ਅੰਦਰ ਬੇਟੀ ਦੇ ਘਰ ਦਾ ਨਹੀਂ ਖਾਂਦੇ ਈਆਂ ਨੇ ਉਹ ਵੀ ਮੇਰੇ ਪੁੱਤਰ ਆ ਪੁੱਤਰਾ ਤੋਂ ਹੀ ਵੱਧ ਤਾਂ ਮੈਨਨੇ ਪੜੀਆਂ ਨੇ ਆਜ ਵੀ ਮੈਨੂੰ ਉਹਨਾਂ ਦਾ ਜਿਵੇਂ ਅੱਧੀ ਰਾਤ ਨੂੰ ਆਵਾਜ਼ ਮਾਰਾ ਮੇਰੇ ਜਵਾਈ ਦੋਨੇ ਬਰਾਬਰ ਖੜ੍ਹਦੇ ਆ ਗੱਲਬਾਤ ਕਰਦੇ ਆ ਬਹੁਤ ਵੱਡਾ ਸਭ ਤੋਂ ਪਹਿਲਾਂ ਤਾਂ ਸਲੂਟ ਹੈ ਤੁਹਾਨੂੰ ਤੁਸੀਂ ਇੰਨੀ ਉਮਰ ਦੇ ਵਿੱਚ ਮਿਹਨਤ ਕਰ ਰਹੇ ਹੋ ਸਾਡਾ ਤਾਂ ਸਿਰ ਝੁਕਦਾ ਤੁਹਾਨੂੰ ਮਿਲ ਕੇ ਜਦੋਂ ਅਸੀਂ ਦੇਖਿਆ ਕਿ ਤੁਸੀਂ ਇੰਨੇ ਉਮਰ ਦੇ ਵਿੱਚ ਮੈਂ ਗੁਰਚਰਨ ਸਿੰਘ 83 ਸਾਲ ਤੋਂ ਪਹਿਲਾਂ ਮੈਂ ਏਕਮ ਪਟਿਆਲੇ ਸ਼ਹਿਰ ਚ ਕਰਦਾ ਸੀ ਜੀ ਜੀ ਹੁਣ ਮੈਂ ਆ ਕੇ ਇੱਥੇ 10-12 ਸਾਲ ਤੋਂ ਪਹਿਲਾਂ ਚੰਡੀਗੜ੍ਹ 34 ਸੈਕਟਰ ਲਗਾਉਂਦਾ ਰਿਹਾ ਪਾਸਪੋਰਟ ਦੇ ਵਿਲੇ ਸਾਹਮਣੇ ਉਸ ਤੋਂ ਬਾਅਦ 8 BJ ਲਗਾਇਆ ਉੱਥੇ ਵੀ ਮੇਰਾ ਕੰਮ ਚੱਲਦਾ ਸੀਗਾ ਇਹ ਇੱਕ ਜਗ੍ਹਾ ਮੇਰੇ ਘਰ ਦੇ ਨੇੜੇ ਪੈਂਦੀ ਹੈ ਇਸ ਕਰਕੇ ਮੈਂ ਇੱਥੇ ਹੁਣ ਸੈੱਟ ਹੋ ਗਿਆ ਬਿਲਕੁਲ ਬਾਪੂ ਵੱਡੀ ਗੱਲ ਤੇ ਹੈਗੀ ਆ ਜਿਹੜੇ ਅਸੀਂ ਜਿਹੜੀ ਇੱਕ ਇਸ ਉਮਰ ਦੇ ਵਿੱਚ ਬਜ਼ੁਰਗ ਦੀ ਅੱਖਾਂ ਚ ਹੰਝੂ ਆਏ ਇਹ ਗੱਲਾਂ ਸੁਣ ਕੇ ਕਿਉਂਕਿ ਅਸੀਂ ਜੋ ਕਿਹਾ ਕਿ ਜਿਹੜੀ ਮਿਹਨਤ ਹੁੰਦੀ ਹੈ ਮਾਤਾ ਵੀ ਨਾਲ ਹੈਗੀ ਗਿਲਕੋ ਦੇ ਬਿਲਕੁਲ ਆਪੋਜ਼ਿਟ ਖੜਦੇ ਨੇ ਮਾਤਾ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਲੂਟ ਹੈਗਾ ਸਲਾਮ ਕਰਦੇ ਆ ਅਸੀਂ ਬੇਟਾ ਜੀ ਮੈਂ ਕਦੇ ਹਿੰਮਤ ਨਹੀਂ ਹਾਰਾਂਗੀ ਜਦ ਤੱਕ ਮੇਰੀ ਜ਼ਿੰਦਗੀ ਹੈਗੀ ਆ ਮੈਂ ਪੂਰਾ ਆਪਣਾ ਸੰਯੋਗ ਦੇਵਾਂਗੀ ਆਪਣੇ ਆਦਮੀ ਦੇ ਨਾਲ ਤੇ ਮੈਂ ਆਪਣੀ ਮਿਹਨਤ ਦੀ ਹੋਈ ਰੋਟੀ ਖਾ ਸਕਦੀ ਹਾਂ ਮੈਂ ਦੂਜਾ ਕੰਮ ਨਹੀਂ ਕਰ ਸਕਦੀ ਇਹ ਜੇ ਰਿਸ਼ਤੇ ਇਹ ਜੀਆਂ ਜੋੜੀਆਂ ਰੱਬ ਕਦੇ-ਕਦੇ ਸੁਭਵੀ ਮੇਲ ਹੁੰਦੇ ਨੇ ਬਾਪੂ ਦੀਆਂ ਅੱਖਾਂ ਹਾਲੇ ਵੀ ਹੰਝੂ ਜਿਹੜੇ ਆ ਰਹੇ ਨੇ ਬਾਪੂ ਬਹੁਤ ਖੁਸ਼ ਨਸੀਬ ਆਗੇ ਤੁਹਾਨੂੰ ਇਹ ਜੋੜੀ ਮਿਲੀ ਹੈ ਪਰਮਾਤਮਾ ਨੇ ਤੁਹਾਨੂੰ ਜਿਹੜਾ ਦਿੱਤਾ ਹੈ ਬਾਪੂ ਦੀਆਂ ਅੱਖਾਂ ਭਾਵਕ ਹੋ ਚੁੱਕੇ ਨੇ ਅਸੀਂ ਇਸ ਚੀਜ਼ ਦਾ ਸੋਚਦੇ ਹਾਂ ਕਿਉਂਕਿ ਮਾਲਕ ਦੀ ਬਹੁਤ ਰਹਿਮ ਹੈਗੀ ਹੈ ਇਕੱਠੇ ਮਿਲ ਕੇ ਕੰਮ ਕਰ ਰਹੇ ਨੇ ਬਾਪੂ ਦੇਖੋ ਜੀ ਮੇਰੀ ਦੋ ਬੇਟੀਆਂ ਨੇ ਇੱਕ ਦੁਬਈ ਸੈਟਲਡ ਹੈ ਉਹਨਾਂ ਦੇ ਉੱਥੇ ਆਪਣੀ ਟਰਾਂਸਪੋਰਟ ਹੈ ਇੱਕ ਮੇਰੇ ਬੇਟੀ ਜਲੰਧਰ ਸੈਟਲਡ ਹੈ ਉੱਥੇ ਉਹਨਾਂ ਦਾ ਸ਼ੋਰੂਮ ਹੈਗਾ ਉਹਨਾਂ ਕੋਲ ਵੀ ਕੰਮ ਚੰਗੇ ਨੇ ਉਹਨਾਂ ਦੀ ਵੀ ਟਰਾਂਸਪੋਰਟ ਆਪਣੀ ਹੈਗੀ ਹੈ ਇਹ ਦੋਨੋਂ ਧੀਆ ਮੈਨੂੰ ਕਹਿ ਰਹੀ ਨੇ ਪਾਪੂ ਕੰਮ ਬੰਦ ਕਰ ਦੇ ਤੁਸੀਂ ਪੈਸੇ ਭੇਜਾਂਗੇ ਆ ਪਰ ਸਾਡੇ ਪਰਿਵਾਰਾਂ ਦੇ ਅੰਦਰ ਬੇਟੀ ਦੇ ਘਰ ਦਾ ਨਹੀਂ ਖਾਂਦੇ ਬਿਲਕੁਲ ਬਿਲਕੁਲ ਬਾਪੂ ਤੁਹਾਡੇ ਦੋ ਬੇਟੀਆਂ ਹੀ ਬੇਟੀਆਂ ਹੈਗਾ ਕਿ ਬੱਚਾ ਵੀ ਹੈਗਾ ਮੇਰੇ ਮੁੰਡਾ ਸੀਗਾ لیکن ਉਹ 2.5 ਸਾਲ ਦੀ 2 ਮਹੀਨੇ ਦੀ ਉਮਰ ਚ ਸਾਨੂੰ ਛੱਡ ਕੇ ਚਲਾ ਗਿਆ ਸੀ ਅੱਛਾ ਅੱਛਾ ਛੱਡ ਕੇ ਚਲਾ ਗਿਆ ਸੀ ਮਾਤਾ ਚਲੋ ਕੁੜੀਆਂ ਵੀ ਘਰ ਦਾ ਸਰਨਾਵਾ ਹੁੰਦੀਆਂ ਨੇ ਘਰ ਨੂੰ ਅੱਗੇ ਤੋਰਦੀਆਂ ਨੇ ਕਦੇ ਹੋਇਆ ਕਿ ਬੱਚਾ ਵੀ ਨਾ ਹੋਣਾ ਮੁੰਡੇ ਦੀ ਲੋਡ ਹੋ ਮਹਿਸੂਸ ਹੋਈ ਕਦੇ ਬੇਟਾ ਵੀ ਮੈਂ ਇਹਨਾਂ ਗੱਲਾਂ ਨੂੰ ਸ਼ੁਰੂ ਤੇ ਨਹੀਂ ਇਹ ਗੱਲ ਕੀਤੀ ਹੈਗੀ ਦੇਖੋ ਧੀਆਂ ਨੇ ਉਹ ਵੀ ਮੇਰੇ ਪੁੱਤਰਾਂ ਪੁੱਤਰਾਂ ਤੋਂ ਹੀ ਵੱਢ ਕੇ ਮੈਨੇ ਪਾਲੀਆਂ ਨੇ ਅੱਜ ਵੀ ਮੈਨੂੰ ਉਹਨਾਂ ਦਾ ਜਿਵੇਂ ਅੱਧੀ ਰਾਤ ਨੂੰ ਆਵਾਜ਼ ਮਾਰਾ ਮੇਰੇ ਜਵਾਈ ਦੋਨੇ ਬਰਾਬਰ ਖੜਦੇ ਆ ਜਿਵੇਂ ਮੇਰੇ ਪੁੱਤ ਬਰਾਬਰ ਖੜਦਾ ਹੈਗਾ ਬਿਲਕੁਲ ਹੁਣ ਬਾਪੂ ਖੁਸ਼ ਹੋ ਕੇ ਗੱਲ ਕਰੋ ਤੇ ਇੱਕ ਬਾਪੂ ਦੇ ਅੱਜ ਅਸੀਂ ਬਾਪੂ ਨੇ ਦੱਸਿਆ ਕਿ ਪਹਿਲਾਂ ਫਿਲਮਾਂ 'ਚ ਵੀ ਕੰਮ ਕਰਦੇ ਸੀ ਯਾਰ ਅਨਮੁੱਲੇ ਅਸੀਂ ਤੁਹਾਨੂੰ ਉਹ ਗੱਲ ਦੱਸੀ ਤਾਂ ਨਹੀਂ ਕਿਉਂਕਿ ਬਾਪੂ ਪਹਿਲਾਂ ਪਹਾਉ ਖਾਗੇ ਸੀ ਯਾਰ ਅਨਮੁੱਲੇ 'ਚ ਜਦੋਂ ਸ਼ਹਿਰੀ ਮੜ ਗਾਉਂਦੇ ਨੇ ਕਿ ਕਿਹੜਾ ਗੈਨ ਹੈਗੀ ਬਾਪੂ ਜਿੱਥੇ ਟਟਾਂਦਾ ਹੈ ਯਾਰ ਅਨਮੁੱਲੇ ਹਵਾ ਦੇ ਬੁੱਲੇ ਸ਼ੀਸ਼ੇ ਦੇ ਮੂਰੇ ਤੇ ਬਾਪੂ ਘੂਰੇ ਬਾਪੂ ਮੈਂ ਹਾਂ ਬਾਪੂ ਇਹ ਬਾਪੂ ਹੈ ਜਿਹੜਾ ਸ਼ੀਸ਼ੇ ਗੈਨ ਦਾ ਲਾਉਂਦਾ ਤੇ ਪਿੱਛੇ ਬਾਪੂ ਘੂਰਦਾ ਹੈ ਨਾ ਬਾਪੂ ਉਹ ਵੀ ਜ਼ਿੰਦਗੀ ਹੈ ਨਾ ਸਾਰੀ ਲਾਈਫ ਨੂੰ ਇੰਜੋਏ ਕੀਤਾ ਜ਼ਿੰਦਗੀ 'ਚ ਇਸ ਤੋਂ ਲਾਵਾ ਮੈਂ ਜਾਗਰਣ ਵੀ ਕਰਦਾ ਹਾਇ ਰਾਈਟਰ ਵੀ ਆਪ ਹੀ ਲਿਖਦਾ ਪੇਟਾ ਆਪ ਹੀ ਬੋਲਦਾ ਜੋ ਮਾਲਕ ਦੀ ਬਖਸ਼ਿਸ਼ ਬੜੀ ਹੈ ਮਿਹਨਤ ਕਰਦੇ ਰਹਿ ਮਿਹਨਤ ਵਾਲੋ ਮੈਂ ਕਿਤੇ ਕੋ ਕਿਸੇ ਪਾਸੋਂ ਨਹੀਂ ਪਾਈਦਾ ਮਾਤਾ ਦੇ ਨਾਲ ਵੀ ਅਸੀਂ ਗੱਲਬਾਤ ਸਾਰੀ ਕਰਦੇ ਆ ਤੇ ਜਦੋਂ ਮੇਜ ਲਾ ਰਹੇ ਸੀ ਤੇ ਗੋਡੇ ਬੜੇ ਦਰਦ ਮਤਲਬ ਅਸੀਂ ਦਰਦ ਨਹੀਂ ਕਹਿ ਸਕਦੇ ਗੋਡੇ ਬੀਬੇ ਗੋਡਿਆਂ ਦਾ ਹੁਣ ਥੋੜਾ ਜਿਹਾ ਲੱਗਿਆ ਜਦ ਤੁਸੀਂ ਲਾ ਰਹੇ ਸੀ ਸਾਰਾ ਸਮਾਨ ਗੱਡੀ ਚ ਕੱਢਦੇ ਸਾਨੂੰ ਮਹਿਸੂਸ ਹੋਇਆ ਕਿ ਤੁਸੀਂ ਬੜੇ ਉਹ ਕਰਕੇ ਤੁਰੇ ਸੀ ਹਾਂਜੀ ਬੇਟਾ ਜੀ ਮੈਨੂੰ ਇਹ 17 ਸਾਲ ਤੋਂ ਹੈਗੀ ਗੋਡੇ ਦੀ ਪ੍ਰੋਬਲਮ ਪਰ ਮੈਨੂੰ ਡਾਕਟਰ ਨੇ ਵੀ ਕਿਹਾ ਸੀ ਆਪਰੇਸ਼ਨ ਕਰਾ ਲਓ ਮੈਂ ਆਪਰੇਸ਼ਨ ਨਹੀਂ ਕਰਵਾਇਆ ਹੁਣ ਤੱਕ ਮਿਸਤਰੀ ਚੱਲਦੀ ਪਈ ਹੈਗੀ ਆ ਬਸ ਆਪਣੀ ਜੜੀਆਂ ਬੁੱਟੀਆਂ ਦੀ ਦਵਾਈਆਂ ਖਾਂਦੀ ਪਈ ਹੈਗੀ ਆ ਤੇ ਬਾਪੂ ਤੁਸੀਂ ਫਿਰ ਇਕੱਠੇ ਮਿਲ ਕੇ ਸਾਰਾ ਸਮਾਨ ਬਣਾ ਦਿਓ ਘਰ ਦਾ ਸਮਾਨ ਬਣਾ ਦਿਓ ਸਾਰਾ ਸਾਰਾ ਘਰ ਦਾ ਹੀ ਬਣਾਉਣਾ ਜੀ ਸਾਡਾ ਦੇਸੀ ਖਾਣਾ ਹੈਗਾ ਜੀ ਅਸੀਂ ਦੇਸੀ ਆਪਣੇ ਘਰ ਵਿੱਚ ਬੈਠ ਕੇ ਸਬਜ਼ੀਆਂ ਮੈਂ ਬਣਾਉਣਾ ਫੁਲਕੇ ਮੇਰੇ ਘਰ ਵਾਲੀ ਪਕਾ ਲੈਂਦੀ ਹੈ ਤੜਕਾ ਤੁਰਕਾ ਕੱਟਣ ਵਾਸਤੇ ਸਿਆਲਪਿਲ ਕੱਟਣ ਵਾਸਤੇ ਇਹ ਵਿਚਾਰੀ ਮਿੰਟ ਕਰਦੀ ਹੈ ਜੋ ਤੜਕੇ ਤੁਰਕੇ ਲਾੜਨਾ ਮੈਂ ਆਪ ਲਗਰਾਂਗਾ